ਸੌਦਾ ਹਟਾ ਦਈਏ ਫਿਰ ਇਹ ਬਾਈ ਪਿੱਛੇ।
35,000 ਦੀ ਲੈ ਜਾਓ।
ਇੰਨੀ ਅੜੀ ਯਾਰ, ਓਏ ਇੰਨੀ ਅੜੀ।
ਚੀਜ਼ ਮੇਰੇ ਨੇ ਖਰੀਦੀ ਵੀ ਹੈ ਤੈਨੂੰ
ਤੇਰਾ ਮਾੜਾ ਤਕੜਾ ਮਾਲ ਵੇਚ ਰਹੇ ਅਸੀਂ ਸਾਰਾ।
ਉਹ ਮਾਲ
ਕਮਾਲ ਕਰਦਾ ਯਾਰ, ਜਮੀ ਨਹੀਂ ਮੰਨੀ।
ਉਹਨਾਂ ਬੰਨੀ ਵੀ ਸੋਚਣਾ ਮਾੜਾ ਕਿੱਥੋਂ ਆਇਆ।
ਹਾਂ, ਭੱਜ ਜਾ ਉਧਰ, ਭੱਜ ਜਾ, ਖੇਤਾਂ 'ਚ ਉੱਡ ਜਾ।
ਵੇਖ।
ਓਏ ਖੇਤੀ ਖੇਤੀ ਉੱਡ ਜਾ, ਤੇਰੀ ਵੀਡੀਓ ਬਣਾਈਏ ਬਈ ਉੱਡ ਗਿਆ ਬੰਦਾ। ਹੈ ਕਰਦਾ ਕੀ ਆ ਤੂੰ?
ਮੈਨੂੰ ਫਿਰ ਨਾ ਫਸ।
ਖੜ ਜਾ ਯਾਰ। 1 2 3 ਮੋੜੂ ਮੜਾਊ ਤੇ ਮਠਿਆਈ ਖਾਊ, ਮੱਥੇ ਨਾਲ ਲਾ ਲਾ।
ਇੱਧਰ ਮੂੰਹ ਕਰ ਲਾ। ਹਾਂ,
ਹੁਣ ਇਹ ਤੋਂ ਬਾਅਦ 5 ਪੈਸੇ ਨਹੀਂ ਪੈਣੇ, ਇਹਨਾਂ ਨੂੰ ਨਹੀਂ ਮਾਰਨਾ।
ਕਿੱਥੋਂ ਦਾ ਇਹ ਬੰਦਾ? ਇਹ ਜੇ ਕਿੱਥੋਂ ਦੇ ਇਹਨਾਂ ਨੂੰ ਖਰੀਦ ਕੇ?
ਤੈਨੂੰ
ਤਿੰਨ ਗਈਆਂ, ਉਹ ਚੌਥੀ ਆ ਹੋ ਗਈ।
ਪੰਜੀ ਕੱਢ ਲੈ ਯਾਰ, ਮੰਨ ਕੇ ਸਾਡੇ ਪੱਟਾਂ ਹੀ ਆ।
ਛੱਡ ਮਰੇ ਤੂੰ, ਆ ਪੰਜੇ ਕੱਢ ਯਾਰ,
ਦੁੱਧ ਵਾਲੀ ਹੈ, ਕੱਲ ਕੋਈ
ਦੁੱਧ ਵਾਲੀ ਆ।
ਜੇ ਤੇਰੀਆਂ ਅੱਜ ਪੰਜੇ ਵੇਚਾਂਗੇ ਅਸੀਂ।
ਆ ਬੱਚਾ ਮਾ
ਲੈ ਲੈ, ਤੂੰ ਕਹਿੰਦਾ ਸੀ ਚੰਗੀ ਮਾੜੀ ਕੀਤੀ ਨਹੀਂ ਤੇ ਲਿਆ ਫਿਰ ਤੇਰੀ ਮਾੜੀ ਵਿੱਚ ਲਾ ਲੈ।
ਚੰਗੀ ਬਾਈ ਓਏ ਉਦੋਂ ਖੜ ਗਿਆ ਤਾਂ ਝੋਲਾ ਨਾ ਪੱਟਦਾ।
ਕਿਉਂ ਬਾਈ? ਆ ਜਾ, ਆ ਲੈ ਗਿਆ ਝੋਲਾ, ਬਸ ਆ ਜਾ।
ਪੂਰਾ ਘਰੇ ਪਾ ਕੇ ਆਇਆ, ਮੈਂ ਲੈ ਕੇ ਨਹੀਂ ਆਇਆ ਮੈਂ ਸਾਰਾ ਮਾਲ।
ਬਣਾਓ, ਬੈਣਾ ਜੇ ਬਣਾਓ।
ਹਾਂ
ਆ ਜਾ ਆ ਜਾ।
ਚੈੱਕ ਕਰੋ, ਚੈੱਕ।
ਹਾਂ, ਆ ਵੀ ਚੈੱਕ ਕਰ ਲਓ ਬਾਈ ਬੱਕਰਾ ਚੈੱਕ ਕਰ ਲਾ, ਪੱਠ ਰਹਿੰਦੀ ਆ ਥੋੜੀ, ਚੈੱਕ ਕਰ ਲਓ।
ਓ ਇੱਧਰ ਆ ਬੜੇ।
ਬੱਚਾ ਇਹਦੇ ਥੱਲੇ ਹੈਗਾ ਬਈ ਮੇਮਨੀ।
ਹਾਂ ਹਾਂ, ਪੱਠ ਬਹੁਤ ਚੰਗੀ ਆ।
ਸ਼ਾਮੇ ਵਧੀਆ
ਨਾ ਨਾ ਨਾ, ਝੋਲੇ
ਕੋਈ ਨਹੀਂ, ਕੋਈ ਨੀ, ਤੂੰ ਸ਼ਾਮੇ ਹੋ ਜਾ।
ਵੀਡੀਓ ਵਧੀਆ ਬਣਾਓ।
ਉਹ ਖੁੱਲਾ ਕਰ ਖੜਾ, ਉਹ ਸਾਹਮਣੇ ਆ।
ਹੈ।
ਚੱਲ ਕੋਈ ਨਹੀਂ
ਹੈ, ਇਹ ਕਹਿੰਦਾ ਸ਼ਾਮੇ।
ਸਾਮੇ ਸ਼ਾਹ ਨੂੰ ਕੀ ਆ?
ਇਹ ਤੇ ਮੋੜ ਦੇ ਪਰੇ ਮੋੜ ਦੇ।
ਹਾਂਜੀ,
ਉਹ ਖੁੱਲਾ ਕਰ ਖੜਾ।
ਉਹ ਬੱਚਾ ਆ, ਬੱਚਾ ਇਹਦੇ ਮਗਰ ਬਾਈ, ਚਿੱਟੀ ਮਗਰ ਆ ਬੈਠੀ ਕਾਲੀ ਪੱਠ ਝਾਕ ਇੱਧਰ।
ਹਾਂ ਹਾਂ, ਉਹ ਤੀ ਕਾਲੀ।
ਹਾਂ, ਚਿੱਟੀ ਮਗਰ ਆ ਬੱਚਾ।
ਲੈ ਭਾਈ ਆ ਸ਼ਿੰਗਾਰਾ ਜੀ, ਤੁਸੀਂ ਇੱਥੇ ਆ ਲੈ ਰਾਜੂ, ਆ ਸ਼ਿੰਗਾਰਾ ਤੇਰੀ ਲਵੇ ਕਰਤਾ, ਇਹਨੂੰ ਘੋਲ ਲਾ।
ਉਰੇ ਲਿਆ, ਉਰੇ ਲਿਆ ਹਾਂ, ਕੋਲ ਨੂੰ
ਇਹ ਤੋਲ ਦੂੰਗਾ, ਮਾਰੀ ਜੇਗਾ ਚਾਰ ਪੰਜ ਇਕੱਠੀਆਂ।
ਵੇਖ ਲੈ ਵੇਖ ਲੈ ਵੇਖ ਲੈ, ਤੂੰ ਝੋਲਾ ਲਾ ਲੈ ਇਹਦਾ ਵੀ, ਲਾ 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 ਲਾ।
ਹਾਂ, ਤੋਲਾ ਤੋਲਾ ਮਾਰੀ
ਤੇਰੇ ਤੋਂ ਵਿਸ਼ਵਾਸ ਹੈ ਜੀ, ਗੱਲ ਨਹੀਂ,
ਨਹੀਂ ਯਾਰ,
ਮਿੱਠੂ ਸਭ ਤੂੰ ਸਾਪੇ
ਬਹੁਤ
ਇਹ ਨਹੀਂ ਗੱਲ, ਜਿਹੜੀ
ਮਾਰੀ।
ਮਾਲ ਹੈ ਤੇਰੇ ਕੋਲ ਆਏ।
ਗੱਲ ਕਹੂੰ।
ਹਾਂ, ਤੂੰ ਐਂ ਬਚਾਏਗਾ ਲੈ।
ਚੌੜਾ ਕਰ ਖਾੜਾ ਓਏ।
ਚੌੜਾ ਕਰ ਲੋ,
ਫੋਨ ਕਰ ਰਿਹਾ ਜਗ੍ਹਾ।
ਤੂੰ ਸਾਜੂ ਦੇ ਇੱਧਰਲੇ ਪਾਸੇ।
ਖਾੜਾ ਚੌੜਾ ਕਰ ਲੋ।
ਆਹ ਵੀ ਪੱਠ ਵੀ ਆ ਗਈ ਕੋਲੀ।
ਲੈ ਗੱਲ ਸੁਣ, ਕੋਈ ਨਹੀਂ, ਆ ਜਾਂਦੇ ਪੱਠੋ, ਦੂਆ ਬੱਚਾ ਚੱਕ ਲਾਂਗੇ ਅਸੀਂ।
ਉਹ ਕੋਈ ਨਾ ਤੇ ਪਾਸੇ ਹੈ।
ਓਏ ਆਲੇ ਦੁਆਲੇ ਘੇਰ ਲਾਣਗੇ ਮੁੰਡੋ, ਘੇਰ ਕੇ ਰੱਖੋ ਆਲੇ ਦੁਆਲੇ, ਗੋਲ ਕੁੰਡਲਾ ਬਣਾ ਲਓ। ਹਾਂ, ਹੁਣ ਤੂੰ ਦੁਬਾਰੇ ਤੋਂ ਚੱਲ, ਕੀ ਮੰਗਦਾ ਪੰਜਾਂ ਦਾ?
25 25,000।
ਫੇਰ 25 25 ਤੇ ਆ ਗਿਆ।
ਬਹੁਤ ਯਾਰ। ਹੁਣ ਗੱਲ ਤੁਸੀਂ ਆਪ ਹੀ ਖੜੇ ਹੋ ਪੰਜ।
ਨਹੀਂ ਪਰ ਜਿਹੜਾ ਫਿਰ ਤੂੰ ਦੁਬਾਰੇ ਤੋਂ ਕਹਾਂ, ਮੈਂ ਦੁਬਾਰੇ ਹੀ ਦੱਸਣਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਨਹੀਂ, ਦੁਬਾਰੇ ਤੋਂ ਕਹਾਂ ਤੂੰ ਦੁਬਾਰੇ।
ਪਹਿਲਾਂ ਤਾਂ ਤੂੰ ਕਹਿੰਦਾ ਸੀ ਛਾਂਟ ਕੇ ਕੱਢ ਲਈਆਂ, ਹੁਣ ਤੇਰੀਆਂ ਸਾਰੀਆਂ ਹੀ ਪਾਉਂਦੇ ਆ, ਹੁਣ ਕੀ ਛਾਂਟ ਲਿਆ?
ਹਾਂ,
ਸਾਰੇ ਨਾ ਹੋ ਖੜ ਗਏ ਨੇ, ਉਹ ਖੜ ਗਏ
ਹੁਣ ਕੀ ਛਾਂਟ ਲਿਆ ਤੇਰਾ?
ਉਹਦੇ ਉਹ ਪੱਠਾਂ ਹੈਗੀਆਂ, ਉਹ ਬੱਕਰੀਆਂ ਨਹੀਂ ਨਾ ਹੈ, ਪੱਠਾਂ ਹੈ।
ਨਾ, ਉਹ ਖੜ ਗਿਆ, ਉਹ ਖੜ ਗਿਆ। ਫਿਰ ਬੱਕਰੀਆਂ ਸੀ, ਉਹੀ ਆਉਣਗੇ।
ਉਹ ਪੱਠਾਂ ਹੈਗੀਆਂ,
ਪੱਠਾ ਤੇ ਬੱਕਰੀਆਂ।
ਉਹ ਪੱਠਾਂ ਹੈ, ਬੱਕਰੀਆਂ।
ਉਹ ਤੂੰ ਉਹ ਛੀਮੀ ਵੀ ਪਾ ਦੇ ਭੈਣ ਦੀ ਲੱਕ ਲਵੇ ਯਾਰ,
ਚੱਲ ਬਸ ਰਹਿਣ ਦੇ, ਕੋਈ ਨਹੀਂ।
ਆਹੋ ਚਲ
ਪੱਠਾ ਤਾਂ ਨਹੀਂ ਲੈ ਜਾਂਦਾ ਅਸੀਂ, ਤੂੰ ਛੀਮੀ ਵੀ ਪਾ।
ਹਾਂ,
ਨਹੀਂ ਨਹੀਂ, ਰਹਿਣ ਦੇ, ਛੇ ਰਹਿਣ ਦੇ।
ਛੇਵੀਂ ਨਹੀਂ ਪੈਂਦੀ ਜੇ ਮਾਲ ਹੈ ਤਾਂ ਮੈਂ ਥਣਾ
ਚੱਲ ਕੀ ਭਾ ਪਾਏਗਾ ਜਾਂ ਤੂੰ ਗਾਹਾਂ
ਨਹੀਂ ਨਹੀਂ, ਕੋਈ
50 ਬੱਕਰੀ ਦੇਣੀ ਥਣਾ ਨਹੀਂ।
ਗੱਲ ਤੋਰ।
10 10 10 10 10।
22 22,000 ਨੂੰ ਪਾਊ ਯਾਰ, 22 22,000 ਨੂੰ।
ਹੈ ਹੁਣ ਬਣੀ ਆ ਨਾ ਗੱਲ, ਹੁਣ ਮੁੱਲ ਕਰਿਆ ਤੇ ਦੁਬਾਰੇ।
ਆ ਆ ਦੇਖ, ਇਹਦਾ ਝੋਲਾ ਲਾ ਲਾ ਪੱਠ।
ਹਾਂ,
ਉਹ ਕਾਹਨੂੰ ਲੈ ਲੈ,
ਨਹੀਂ, ਤੂੰ ਐ ਨਹੀਂ ਗੱਲ, ਬੱਚਾ ਜਾ, ਬੱਚਾ ਸਾਡੇ ਕੋਲੇ ਐ ਨਹੀਂ ਗੱਲ
ਜਦੋਂ ਮਾਲਕ ਯਾਰ
ਫੜੀ ਬਈ ਫੜੀ।
ਕੋਈ, ਆਪਾਂ ਠੱਗੀ ਠੋਰਿਆ ਬਾਈ, ਸਾਡੇ ਨਿੱਤ ਮਿਲਣ ਵਾਲੇ ਬੰਦੇ ਆ ਇਹ।
ਉਹ ਤੂੰ ਲੰਬੀ ਹਲਾਈ ਨਾ ਪਾਇਆ ਕਰ, ਨਾ ਅਸੀਂ ਝੋਲਾ ਲਾਉਣਾ, ਨਾ ਤੇਥੋਂ ਦੁੱਧ ਮਿਣ ਕੇ ਲੈਣਾ, ਸਾਡੇ ਘਰੇ ਪਾਈਆ ਨਾ ਦਵੇ, ਸਿੱਧੀ ਗੱਲ ਹੈ।
ਬਸ ਇੱਥੇ ਤੂੰ ਕੀ ਕਿਹੜਾ ਵੀਰੇ, ਅਸੀਂ ਪੁੱਠੇ ਆਣਗੇ ਤੁਹਾਨੂੰ ਡਾਂਸ ਯਾਰ।
ਨਾ ਤੇਰਾ ਕੱਦ ਮਿਲਣਾ।
ਪੁੱਠਾ ਕੋਈ ਨਹੀਂ ਆਉਂਦਾ ਬੰਬੇ ਮਹਾਰਾਸ਼ਟਰ ਤੋਂ
ਨਹੀਂ ਚੱਲ ਯਾਰ,
ਹਾਂ,
ਮੋੜਨਾ।
ਕੋਈ ਨੀ, ਪੱਠੇ ਵੀ ਆ ਸਕਦੇ ਫਿਰ।
ਬਾਈ ਆਪਣੇ ਕੋਲ ਬਾਈ
ਚਲੋ ਤੱਕ
ਨਹੀਂ ਬਸ।
ਰਾਜੂ ਬੰਦੇ ਸਾਰੇ ਪੁੱਠੇ ਆਉਣ ਵਾਲੇ।
ਹੁਣ ਸੌਦਾ ਸ਼ੁਰੂ ਕਰੋ,
ਇਹ ਮੇਰੇ ਕੋਲ ਹੈਦਰਾਬਾਦੀ ਤੋਂ ਹਨੂੰਮਾਨਗੜ੍ਹ ਤੋਂ ਪੁੱਛ ਲਈ, ਸਾਰੇ ਟੋਟਲ ਮੇਰੇ ਕੋਲ ਆਉਂਦੇ ਆ।
ਹਾਂ, ਗੱਲ ਸਹੀ।
ਪਤਾ ਮੈਨੂੰ,
ਨਹੀਂ ਨਹੀਂ, ਸਹੀ ਆ ਫਿਰ ਗੱਲ ਯਾਰ,
ਟੋਟਲ
ਪਾਲਟੀਆਂ ਪਾਲਟੀਆਂ ਆਉਂਦੀਆਂ,
ਉਹੀ ਗੱਲ ਕਰਦਾ ਕਿ
ਮੈਂ ਪਿੰਡ ਦਾ ਪ੍ਰਧਾਨ ਹੈਗਾ,
ਚੱਲ ਰਾਜੂ ਚੱਲ ਹੁਣ ਅਗਲੀ
ਪਤਾ ਮੈਨੂੰ।
ਸ਼ੁਰੂ ਕਰੋ ਜੀ ਸੌਦਾ।
ਠੀਕ ਹੈ, ਤੈਨੂੰ ਪਤਾ ਹੀ ਹੈ ਜੀ।
ਮੈਂ ਤੇਰੇ ਘਰ ਘਰ ਜਾ ਕੇ ਆਇਆ ਰੋਡਾਂ ਵਾਲੀ ਸਾਰੇ
ਬਸ ਫਿਰ
ਜੇ ਮਾੜਾ ਪਸ਼ੂ
ਫਾਰਮਾਂ 'ਚ।
ਸਾਰੇ ਪਿੰਡ ਦਾ ਨਾਂ ਭੁੱਲ ਗਿਆ, ਲੱਖ ਵਾਲੀ ਪਿੰਡ ਦਾ ਨਾਮ ਹੈ ਮੇਰਾ
ਪਾ ਕੇ ਬਈ ਇੱਕ ਵੀ ਨਹੀਂ ਆਉਂਦਾ ਤੇਰੇ ਕੋਲ ਜੇ ਮਾੜੇ ਪਸ਼ੂ ਗੌਰ
ਆਹੋ,
ਲੱਖੂ ਵਾਲੀ, ਕਿੱਕਰ ਵਾਲੀ, ਨਵਾਂ ਪਿੰਡ, ਰੋੜਾਂ ਵਾਲੀ,
ਕਰਕੇ ਵੀ ਨਹੀਂ ਆਉਂਦਾ ਤੂੰ ਬਾਈ ਕਰਨੀ ਆ।
ਵੈਸੇ ਸਾਰੇ ਅਸੀਂ ਇੱਕੋ ਹੀ ਹੈਗੇ ਨਾ, ਜਨੇ ਰੱਖੋ ਵਾਲੀ ਕਿੱਕਰ
ਰੇਤਾਂ ਵਾਲਾ ਚੱਕ
ਆਹੋ,
ਰੋੜੀ ਜਿਹੜੇ ਪਾਂਡੇ
ਸਾਰੇ।
ਚੱਲ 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 ਕਰ ਸ਼ੁਰੂ।
ਚੱਲ ਕਹਿ।
ਲੈ ਸ਼ੁਰੂ ਮੈਂ ਵੀ ਤੈਨੂੰ ਇੱਕ ਹੀ ਦੱਸਦਾ, ਹੁਣ ਤੇਰੀਆਂ ਮਾੜੀਆਂ ਤਕੜੀਆਂ ਸਾਰੀਆਂ ਪੈਂਦੀਆਂ ਨੇ,
ਠੀਕ ਹੈ ਜੀ।
ਹਾਂ,
ਅੱਛਾ ਜੀ।
ਇੱਕ ਚ ਨਿਬੇੜਾਂਗੇ ਬੱਕਰੀਆਂ ਪੂਰੀਆਂ 16 16 ਨੂੰ ਪਾ, ਜਿਹੜੀ ਅਸੀਂ ਸਲਾਹ ਬਣਾ ਕੇ ਆਏ ਆ।
ਨਹੀਂ ਦੇਣਾ।
ਬੜਾ
ਕੋਈ ਨਹੀਂ, ਕੋਈ ਨਹੀਂ ਸਾਹਿਬ ਬਣਾ।
ਕਿਉਂ ਬਈ?
ਠੀਕ ਆ।
ਇਹ ਚੰਗੀ ਮਾੜੀ ਵਿੱਚ ਲੱਗ ਗਈ ਬਈ।
ਸਾਰੇ ਪੈਂਦੀ ਬਣੇ ਯਾਰ,
ਮਾੜੀ ਚੰਗੀ ਵਿੱਚ ਲੱਗ ਗਈ, ਅਸੀਂ ਦੁਬਾਰਾ ਪਕਾਈ ਨਹੀਂ ਕਰਨੀ।
ਵੱਟ ਕੇ
ਮੈਂ ਠੀਕ
ਬਣ ਜਾ ਸੁੰਦਰਾ
ਪਰਾਂ ਮਾਰੋ।
ਇੱਕੋ ਮਿੰਟ ਰੱਖਤਾ।
ਹੁਣ ਦੰਨਾ ਹੋਰ ਕਿੱਥੇ ਦਿੰਨਾ?
ਨਹੀਂ ਦਿੰਦਾ।
ਕਰ ਲੈ ਬਿਸਮਿਲ੍ਲਾ।
ਮੈਂ ਤੈਨੂੰ ਦੱਸਤਾ
ਕਿੱਥੇ ਦਿੰਨਾ?
ਹੋਰ ਗੁੰਜਾਇਸ਼?
21,000 ਨੂੰ ਜਿਹੜੇ ਮੈਂ ਥੁੱਕ ਕੇ ਨਹੀਂ ਛੱਡਦਾ ਜਿਹੜਾ
ਅੱਛਾ, 21 21 ਨੂੰ ਦੋ ਹੋਰ ਪਾਤੀਆਂ ਵਿੱਚ, ਫੇਰ 21 21 ਨੂੰ ਦਿੰਨਾ।
ਦੋਏ ਕੱਢ ਦੇ ਯਾਰ, ਤੂੰ ਫੇਰ ਕੱਢ ਕੇ ਲੈ ਜਾ, ਹੋਰ ਦੱਸ।
ਕਿਸੇ ਪਾਸੇ ਲਵੇ ਨਹੀਂ ਆਉਂਦਾ
ਕਾਹਨੂੰ ਕੱਢਣੇ
ਉਹ ਕੱਢ ਲੈਣਾ, ਕੱਢ
ਯਾਰ।
ਕੱਢਣੇ ਕਾਹਨੂੰ ਨੇ?
ਹੁਣ ਤੇਰੇ ਇਕੱਠੇ ਰੁਪਈਏ ਬਣਦੇ ਨੇ।
ਲੈਣਾ ਮੈਂ ਜੱਥੋਂ ਕੋਈ ਨਹੀਂ, ਇਕੱਠੇ ਤਾਂ ਆਉਂਦੇ ਜਾਂਦੇ। ਮੈਂ ਪਹਿਲੀ
ਤੂੰ ਇਹ ਕਰ
ਇਹ ਆ ਸਿਰਤੀ ਟਿਹਾਂ ਜੋ।
ਮੋਹਣੀ ਕਰਕੇ ਮੈਂ ਮੁੱਲ ਕਰਿਆ,
ਓ ਗੱਲ ਸੁਣ ਪਿੱਛੇ
ਅੱਜ ਵੱਡੇ ਵੱਡੇ ਹੋ ਗਏ ਅਗਲੀ ਵਾਰ ਵੱਡੀ।
ਮੈਂ ਪਹਿਲੀ
ਜਾਇਜ਼ ਕਰ
ਓ ਗੱਲ ਸੁਣ, ਓ
ਮੰਡੀ ਕਰਕੇ ਆਹ ਮੁੱਲ ਕਰਦਾ ਜਿੰਨਾ ਪੱਠਾ ਮੈਂ ਇਸ ਭਾਅ
ਜਾਇਜ਼ ਕਰ ਦੇ।
ਗੱਲ ਸੁਣ ਮੇਰੀ।
ਹਾਂ
ਇਹ ਟਿਹਾਂ ਜੋ ਸਿਰਤੀ ਸੋਟੀ, ਪੰਚਾਇਤ ਫੈਸਲਾ ਕਰਕੇ ਚੱਕ ਕੇ ਮੈਨੂੰ ਫੜਾ ਦੀ।
ਹਾਂ, ਸਮਝਿਆ ਨਹੀਂ ਅਜੇ।
ਜਿਵੇਂ ਟਿਹਾਂ ਦੀ ਪੰਚਾਇਤ ਜੁੜ ਕੇ ਪੈਂਦੀ ਆ ਕਈ ਕਈ ਦਿਨ ਹਲਦੀ ਉਹ ਨਹੀਂ ਆ, ਇਹਨਾਂ ਨੂੰ ਪਤਾ ਜੋਗੀ ਬੈਠੇ ਨੇ ਇਹਨਾਂ ਦੇ ਪਿੰਡ।
ਮੈਂ ਨਹੀਂ ਜਾਣਦਾ ਟਾਈਮ
ਲੈ ਕੁੱਲਾ
ਇਹਨੂੰ ਨਹੀਂ ਪੁੱਛ ਫਿਰ ਆਪਾਂ ਜੋ ਬੈਠੇ।
ਹਾਂ, ਕੁੰਡਲ ਮਾਰ ਲਾਂਦੇ ਨੇ।
ਤੁਹਾਨੂੰ ਮਾਰ ਲੈਂਦੇ ਆ।
ਲੌਰਾ ਕਰ ਹੱਥ ਛੱਡ ਹੁਣ ਸਾਰੀਆਂ ਗੱਲਾਂ, ਇੱਕ ਚ ਨਿਬੇੜਾ
ਨਹੀਂ, ਇੱਕ ਚ ਨਿਬੜਨੇ ਨਹੀਂ ਜਿਹੜੇ ਹਿਸਾਬ ਨਾਲ ਮੁੱਲ ਲਾਉਂਦਾ।
ਉਹ
ਫਿਰ ਹੁਣ ਮੈਂ
ਲੈ ਯਾਰ ਤੂੰ ਸੁਣ
ਤੂੰ ਗੱਲ ਤਾਂ ਸੁਣਦਾ ਲੈ ਪਹਿਲਾਂ ਉਹਦੀ।
ਮੈਨੂੰ ਪਤਾ ਯਾਰ, ਹੁਣ ਪਤਾ ਲੱਗ ਗਿਆ ਮੈਨੂੰ ਬਾਈ ਜਿਹੜਾ ਹਾਂ, ਮੈਂ ਤਾਂ ਜਿਹੜਾ ਐਂਡ
ਦੁੱਧ ਬਣਾਏਗਾ ਤੇ ਫੇਰ ਹੀ ਬਣੂਗਾ।
ਬਣਾ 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 ਲੈ।
ਕਰਤਾ ਤੁਹਾਨੂੰ ਦੱਸਤਾ 25 ਤੋਂ ਮੈਂ ਇੱਕੋ ਗੱਲ ਦੱਸਤੀ
ਬਣਾ ਸੌਦਾ ਬਣਾ ਲੈ।
100 ਨਹੀਂ, 200 ਨਹੀਂ, 500 ਨਹੀਂ, 17 17,000 ਨੂੰ ਨਿਬੜ ਗਈਆਂ
ਬਸ
ਨਹੀਂ ਹੋਣਾ।
ਬਸ।
ਠੀਕ ਆ, ਸਾਰੀਆਂ ਵਿੱਚੇ ਜਾਂਦੀਆਂ।
ਹੈ
ਠੀਕ ਆ, ਉਹ
ਠੀਕ ਆ,
ਨਹੀਂ ਹੋਣਾ, ਨਹੀਂ ਮੈਂ ਨਹੀਂ
ਠੀਕ ਆ।
ਜਾ ਜਾ, ਠੀਕ ਆ।
ਮੈਂ ਕਿਹਾ ਨਹੀਂ ਉਹ ਠੀਕ
ਪਰਚਾ ਪਰੇ
ਆ
ਮੈਨੂੰ ਉਹ ਮੈਂ ਕਿਹਾ ਨਹੀਂ ਹੋਣਾ ਕਰ ਲੈ ਨਹੀਂ ਮੈਨੂੰ ਪਤਾ, ਮੈਨੂੰ ਪਤਾ ਜਿਹਨੇ ਖਰੀਦੀਆਂ ਤੇਰੀਆਂ ਆਪਦੀਆਂ
ਓ ਇੱਧਰ ਆ। ਕੀ ਹੋਇਆ? ਕੀ ਹੋਇਆ? ਕਿਉਂ, ਕੀ ਗੱਲ? ਕਿਉਂ ਕਿੱਥੇ ਤੇਰੇ ਨਾਲੇ ਨਹੀਂ ਹੁੰਦੇ ਅਸੀਂ,
ਅਸੀਂ ਕਹਿੰਦੇ ਚੋਰੀ ਕਰਕੇ ਲਿਆਂਦੀਆਂ।
ਨਾਲ ਆ, ਮੈਨੂੰ ਪਤਾ ਫਿਰ ਉਹਨੇ ਕਿੰਨੇ ਦੀ ਬੱਕਰੀ ਖਰੀਦੀ ਹੈ ਜੇ ਨਾਲ ਅਸੀਂ ਇਮਾਨਦਾਰੀ ਨਾਲ ਅਸੀਂ ਝੂਠ ਨਾ ਬੋਲੀਏ।
ਅਸੀਂ ਤੇਰੇ ਨਾਲੇ ਨਹੀਂ ਹੁੰਦੇ। ਉਹ ਫਿਰ ਨਾਲ ਨਾਥੀ ਹੁਰੀ ਵੀ ਜਾਂਦੀਆਂ ਨੇ,
ਨਹੀਂ ਨਾ ਸੀ ਤੂੰ ਉਹ ਪੱਠ ਦੱਸ ਕਿੰਨੇ ਦੀ ਉਹ ਚਿੱਟੀ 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 ਖਰੀਦੀ ਹੈ ਤੇਰੇ ਸਾਹਮਣੇ ਖਰੀਦੀ ਹੈ।
ਨਾਥੀ ਹੁਰੀ ਵੀ ਨਾਲੇ ਜਾਂਦੀਆਂ ਨੇ, ਬੰਤੋ ਸੰਤੋ ਨਾਲੇ ਜਾਂਦੀਆਂ ਨੇ।
ਤੇ ਫਿਰ ਬਲ ਤੋਂ ਸਾਨੂੰ ਤੋਂ ਕਿਹੜਾ ਘੱਟ ਵਾਲੀਆਂ।
ਹੈਂ,
ਚੱਲ ਨਿਬੇੜੋ ਗੱਲ ਯਾਰ, ਨਿਬੇੜੋ ਆਪਾਂ ਹੁਣ, ਐ ਨਾ ਕਰੋ।
ਹਾਂ,
ਵਿਕਣਾ ਮਾਲ ਮੁੱਲੀ ਆ, ਉਹ ਵੀ ਵਪਾਰੀ ਹੈ।
ਮੈਂ ਤਾਂ ਖਰੀਦ ਤੋਂ ਵੀ ਥੱਲੇ ਆਇਆ ਖੜਾ ਅੱਜ।
ਇੱਕੋ ਹੀ ਦੱਸ ਦੇ ਹੁਣ, ਦੇਣੀਆਂ ਨੇ ਜੇ ਨਹੀਂ ਦੇਣੀਆਂ।
21,000 ਨੂੰ ਕਿਹਾ ਯਾਰ,
ਇੱਕ ਹੀ ਸੁਣ ਲਿਆ
ਹੁੰਦਾ ਕੋਈ ਨਹੀਂ।
ਬਸ ਫਿਰ ਉਦੋਂ ਹੁਣ ਇਕੱਠਾ 4-4 ਹਜ਼ਾਰ ਰੁਪਇਆ ਤਾਂ ਨਹੀਂ।
ਨਾ ਦੱਸ ਦੇ। ਕਿਉਂ ਟਾਲਦਾ? ਦੁਬਾਰੇ ਮੋੜ ਕੇ ਲਿਆ
ਚੱਲ ਕੋ ਤਾਂ ਇਹਨਾਂ ਦੀ ਮਰਜ਼ੀ ਆ ਹੁਣ ਆਪਾਂ
ਨਹੀਂ, ਮਰਜ਼ੀ ਤੇਰੀ ਵੀ ਆ ਨਾਲ,
ਮੇਮ ਦਵਾ ਲੈ।
ਹੈ ਨਹੀਂ, ਮਰਜ਼ੀ ਤਾਂ ਤੁਹਾਡੇ ਨਾਲ ਹੀ ਆ।
ਇਹਨਾਂ ਦੀ ਕੀ ਮਰਜ਼ੀ, ਤੇਰੀ ਵੀ ਮਰਜ਼ੀ ਆ।
ਮਰਜ਼ੀ ਤੇਰੀ ਹੈ, ਮਰਜ਼ੀ ਤੇਰੀ ਹੈ। ਬੱਚੇ ਦੋਏ ਨੇ, ਪੰਜੇ ਬੱਕਰੀਆਂ ਛੜੀਆਂ ਨੇ ਤਿੰਨ।
ਇੱਕ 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 ਵਾਰੀ ਤੂੰ ਕਹਿਣਾ ਹੈ, ਇੱਕ ਵਾਰੀ ਤੂੰ ਕਹਿਣਾ ਬਸ।
ਜਰ ਕੇ ਇੱਕ ਬੱਚੇ ਛੱਡੇ ਤੇ
ਪਹਿਲਾ ਬਚਨ ਇਹਦਾ, ਫਿਰ ਦੂਜਾ ਤੇਰਾ ਸੌਦਾ ਕਰਨ ਵਾਲਾ ਬਸ।
ਓ ਦੱਸ ਦੇ।
ਇੱਕ ਵਾਰੀ ਤੂੰ ਕਹਿਣਾ ਹੈ, ਇੱਕ ਵਾਰੀ ਇਹਨੇ ਕਹਿਣਾ ਹੈ।
ਇੱਕੋ ਹੀ ਬੈਠ ਦੇ।
ਬਸ ਉਸ ਤੋਂ ਬਾਅਦ ਨਾ ਗੱਲ ਬਾਅਦ ਮੈਂ ਘੱਟ ਕੋਈ ਕਰਨੀ ਜੀ।
21 ਤੋਂ 200 ਘੱਟ ਦੇ ਦੇ।
ਲੈ ਬਰੀਕੀ ਚ ਵੜ ਗਿਆ ਉਹ ਵੀ
ਲੈ ਦੱਸ,
ਬੜਾ ਮਾੜਾ ਬੰਦਾ ਦੇਖਿਆ ਓਏ।
200।
ਬਾਬਾ ਹੈ ਤਾਂ ਹੋਰ ਹੁਣ 200 ਦਾ ਆਉਂਦਾ ਹੀ ਨਹੀਂ ਕੁਛ।
200 ਦਾ ਕੀ ਹੋ
ਲੈ ਕਰੀ,
ਤੂੰ
200 ਤੂੰ ਦਾ।
ਅਸੀਂ ਨਹੀਂ ਖੜਦੇ, ਅਸੀਂ ਐਸੀ ਤੈਸੀ ਮਰਾਈਏ ਜਣ ਖੜੀਏ ਪੰਜੇ ਜਣੇ,
100 ਲੈ ਲੈ
ਹਾਂ ਹਾਂ,
ਗਾਲ ਖਾਲੀ ਤੇਰੇ ਪਿੱਛੇ, ਮੁੜ ਕੇ ਅਸੀਂ ਨਹੀਂ ਆਉਂਦੇ।
ਚਲ ਗਿਆ ਹਾਂ, ਚਲ ਨਹੀਂ ਆਉਂਦਾ ਕੋਈ ਲੈ ਸਾਈ ਤਾਂ ਹੁਣ ਮੇਰੇ ਹੱਥ ਦੇ ਪਈ ਆ।
ਸਾਈ ਸਾਡੀ ਵਾਪਸ ਲੈ ਜਾਂਗੇ, ਕੋਈ ਨਹੀਂ ਛੱਡਦਾ। ਮੈਂ ਕਿਹਾ ਨਹੀਂ ਛੱਡਦੇ ਤੇਰੇ ਚ। 17.5 ਨੂੰ ਹੋ ਗਿਆ ਬਸ, ਚੁੱਪ ਕਰ ਜਾ।
ਨਹੀਂ ਹੋਣਾ, ਨਹੀਂ ਹੋਣਾ।
ਫੜੋ ਬੱਕਰੀਆਂ, ਫੜ
ਉਹ ਨਹੀਂ ਹੋਣਾ ਬਾਈ,
ਜਾ।
ਨਾ ਫੜ।
ਉਹ ਮੈਂ ਨਹੀਂ, ਉਹ ਮੈਂ ਨਾ ਨਾ ਪੰਚਾਇਤ ਨਹੀਂ ਬਾਈ,
ਉਹ ਪੰਚਾਇਤ ਦੀ ਨਹੀਂ ਹੋਣੀ ਦੀ। ਨਾ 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 ਨਾ।
ਉਹ ਬਹਾਓ ਪਰ
ਉਹ ਨਹੀਂ ਵੀਰ,
ਓਏ
ਠੀਕ ਆ।
ਉਹ ਠੀਕ ਆ, ਠੀਕ ਆ,
ਨਾ ਨਾ ਨਾ
ਉਹ ਫਿਰ ਕੀ ਕਹਿਣਾ ਇਹਦਾ ਇੱਧਰ ਹੋ ਸਾਹਮਣੇ।
ਉਹ ਨਹੀਂ ਹੋਣਗਾ ਨਹੀਂ ਬਾਈ, ਬਸ ਸਾਡੇ ਕੋਲ ਲੈ ਬਾਈ ਲੈ ਬਾਈ ਯਾਰ, ਮੈਨੂੰ
ਕਿਉਂ ਡੱਕਰਦਾ, ਕਿਉਂ ਡੱਕਰਦਾ, ਕਿਉਂ ਡੱਕਰਦਾ ਵਪਾਰੀਆਂ ਨੂੰ? ਐਡੇ ਦੂਰੋਂ ਵਪਾਰੀ ਆਏ ਨੇ।
ਉਹ ਡੱਕਰ ਵਾਲੀ ਮੈਂ
ਦੂਰੋਂ ਆਏ ਆ ਯਾਰ, ਉਹਨਾਂ ਨੂੰ ਖਰਚਾ
ਓਏ ਉਹ
ਮੈਨੂੰ ਪਤਾ
ਵੀ ਕਿੰਨਾ ਹੈ।
ਮਹਾਰਾਸ਼ਟਰ ਤੋਂ ਬੰਦਾ ਹੈ।
ਉਹ ਫਿਰ ਬੱਕਰੀਆਂ ਵੀ ਹੋਇਆ ਨਹੀਂ ਕੋਈ ਨਾ ਫਿਰ
ਨਾ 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 ਨਾ, ਏ ਖੜ ਜਾ ਯਾਰ ਖਾਨ,
ਉਹ ਨਹੀਂ ਥੋੜੇ ਉਹ ਬਾਈ ਮੈਨੂੰ
ਔਰ ਰਾਜੂ ਬਤੇਰੇ ਕਹਤੇ ਪੰਜ ਰੱਖਣੀਆਂ
ਨਹੀਂ ਯਾਰ,
ਕੋਈ ਨਾ ਫੜਾ
ਬੱਕਰੀਆਂ, ਦੋ ਨੇ।
ਓਏ ਖੜ ਜਾ ਯਾਰ,
ਭਾਈ
ਨਹੀਂ ਨਹੀਂ ਕਾਹਨੂੰ
ਓਏ ਮੇਰੇ ਨੇ ਖੜ ਜਾ ਯਾਰ 2
ਕਿੱਥੇ ਆ ਤੇਰਾ?
ਉਹ ਕੋਈ ਨਹੀਂ ਰਹਿਣ ਦੇ
ਮਿੰਟ। ਓਏ ਖੜ ਜਾ, ਓਏ
ਖਰਚਾ ਵਾਲਾ ਜੇ ਨਹੀਂ ਇਹਦੇ
ਹੱਥ ਤਾਂ ਉਹੀ ਮਿਲਾ ਲੈਂਦੇ, ਹੱਥ ਮਿਲਾਉਣ ਨੂੰ ਤਾਂ ਕੀ ਆ,
ਖੜ ਜਾ, ਹੱਥ ਨਾ ਮਲਿਆ।
ਕਰਨਾ ਹਜੇ।
ਹੱਥ ਮਿਲਾਉਣ
17.5 17,000 ਲਾਇਆ, 500 100 100 ਪੰਜਾਂ ਚ ਹੋਰ 500
ਹਾਂ
ਨਹੀਂ ਦੇਣੇ, ਨਹੀਂ ਦੇਣੇ 200 ਦਾ
ਪਾਤਾ। ਕਿਉਂ ਨਹੀਂ ਦੇਣੀ?
ਉਹ ਕੋਈ ਨਾ ਮੂਹਰੇ ਆ ਗਿਆ।
ਨਹੀਂ ਹੋਣਗਾ। ਉਹ ਨਹੀਂ ਹੋਣਾ, ਉਹ ਨਹੀਂ ਛੱਡੀ ਮੜਾ
ਪਿੱਛੇ ਕਿਉਂ ਹਟਦਾ ਓਏ? ਹਟ ਜਾ।
ਆਉ ਤੇ
ਓਏ ਇਹਦਾ ਕੀ ਐ, ਤਾਂ ਖੜਾ ਲਾਇਆ ਹੈ ਯਾਰ,
ਉਹ ਝੋਲਾ ਲੈ ਲਈ ਤੇਰਾ, ਆ ਝੋਲਾ ਲੈ ਲਈ।
ਖਰਾ ਰਾਤ ਕਣਕੇ ਚੋਰੀ ਰੱਖਣਾ ਹੁਣ ਛੱਡੀ ਤੂੰ ਦਾ ਭਰੂ ਲੈ ਮੇਵਣੀ
ਫਿਰ ਕਿਹੜਾ ਤੂੰਬਾ ਭਰੂਗੀ? ਹਾਂ
ਉਹ ਬੱਚਾ ਕੁਛ ਨਹੀਂ ਹੈਗਾ, ਦੋ ਬੱਚੇ ਆ ਬਈ।
ਬੱਚੇ ਦਾ ਬਾਈ ਮਾਰਿਆ ਵਾ ਕਿਸੇ ਦਾ ਸਭ ਬੱਚਾ ਜੋ ਚੰਗਾ ਹੈ ਨਾ
ਸੁੰਦਰ ਰੇਟ ਤੈਨੂੰ ਮੈਂ ਠੋਕ ਕੇ ਲਾਤਾ, ਰੇਟ ਕਿਹੜਾ ਮਾੜਾ ਲਾਇਆ ਬਈ?
8 ਰੁਪਏ ਦੀ ਪੱਠ ਵਿਕਣ ਦੀ ਆ, ਕਿੱਥੇ ਫਿਰਦਾ ਮੈਂ ਨਿੱਤ ਇਹੀ ਕੰਮ ਕਰਦਾ।
ਹੈ ਆ ਪੱਟ ਘੱਟ ਲੈ ਕਿੰਨੇ ਦੀ ਵਿਕਦੀ ਹੈ?
ਪਿਛਾਂ ਨੂੰ ਹੁੰਦਾ।
ਕਿਸੇ ਭੈਣਾ ਸਾਂਗ ਨਹੀਂ ਕਿਸੇ
ਆ ਦੇਣੀ ਜਾਊਂ
ਤੂੰ ਐ ਕਰ, ਪੱਠਾ ਰੱਖ ਲੈ ਦੋਏ ਮੇਮਣੇ।
ਦੇ ਗਲ ਚ। ਹਾਂ ਪੱਠਾ ਮੈਂ ਯਾਰ ਕੀ ਕਰਨੇ ਬੱਚੇ ਤੋਂ ਬਿਨਾਂ, ਮੈਂ ਤਾਂ
ਓ ਬਾਈ ਰੱਖਣੇ ਮੈਂ ਰੱਖ ਦੇ ਮੈਂ।
ਖੜ ਜਾ ਯਾਰ,
ਕਿਉਂ ਮਾਨਾ ਤੋੜਦੇ ਹੋ ਯਾਰ?
ਇਹਨੇ ਬੱਚਿਆਂ ਨੂੰ ਬੱਚਿਆਂ ਤੋਂ ਬਿਨਾਂ
ਖੜ ਜਾ ਯਾਰ, ਓਏ ਖੜ ਜਾ, ਪੂਰਾ ਹੱਥ ਕਰ ਲੈ ਸਿੱਧਾ।
ਸਿੱਧਾ ਕਰ ਲੈ।
ਤੂੰ ਹੀ ਪਵਾਉਂਦਾ ਸੁੱਕਾ ਗਿੱਧਾ
ਤੂੰ
ਕਿਸੇ ਨੇ ਲਵਾਇਆ
ਅੱਜ ਦੱਸ
ਮਾਰੀ ਨਾ ਮੈਨੂੰ, ਤੂੰ ਮੈਨੂੰ ਮਾਰੀ ਨਾ, ਮੈਂ ਵੇਖ ਲਿਆ ਤੇਰਾ ਹਿਸਾਬ ਕਿਤਾਬ।
ਹੈ।
ਕੋਈ ਕੋਈ ਮਾਰਦਾ ਨਹੀਂ।
ਹਾਂ ਬਸ ਫਿਰ ਰਹਿਣ ਦੇ ਯਾਰ, ਕਾਹਨੂੰ ਮਾਰਨਾ ਨੂੰ।
ਓਏ ਖੜ ਜਾ ਯਾਰ, ਕਿੱਥੋਂ ਹੱਲ ਜਾਏਗਾ ਤੂੰ?
ਆ ਲਾਈ ਮਿੱਠੂ ਝੋਲਾ ਪੱਠ ਇੱਕ ਥਾਂ ਆ ਮਿੱਠੂ ਆ ਪੱਠ ਇੱਕ ਥਾਂ ਇੱਕ ਥਾਂ ਚੁੰਗ
ਚੂੜੀਆਂ ਲਾ ਦੂੰ ਤੇਰੇ ਮੈਂ, ਹੱਲਣੇ ਨੀ ਦਿੰਦਾ। ਨਿਆਣਾ ਮਾਰ ਨੂੰ ਕੈਂਚੀ।
ਇੱਕ ਥਾਂ ਚੁੰਗ।
ਹੋਰ ਕੀ ਨੱਕੂ ਰੇ ਭਈਆ
ਤੈਨੂੰ ਫੋਨ ਕਰ
ਚਲੀ ਕਰਾ, ਪਤਾ ਜਿੱਥੇ ਤੂੰ ਕਹਿਣਾ ਕਹਿ ਦੇ।
ਇਹ ਲੈ ਹੋ ਗਈਆਂ, ਉਹਦਾ ਹੱਥ ਕਰ ਲੈ ਜਾਂ ਨਿਬੜ ਗਿਆ।
ਕਰ ਲਾ ਹੱਥ।
ਹੋ ਗਿਆ ਹੋ ਗਿਆ।
18,000। ਆ ਲੈ।
ਓਏ ਰਾਜੂ ਦੀ ਰਾਜੂ ਦੀ ਆ ਤੇਰੀ ਆ।
ਉਹ
ਇਹ ਕੈਮਰਾ ਵਾਲੇ ਆਪੇ ਲੱਭ ਲੈਣਗੇ।
ਹੁਣ ਨਹੀਂ ਆਉਂਦੀਆਂ, ਹੁਣ ਨਹੀਂ ਆਉਂਦੀਆਂ,
ਨਹੀਂ ਹੁੰਦੇ, ਰਹਿਣ ਦੇ ਫਿਰ, ਰਹਿਣ ਦੇ ਨਾ
ਬਸ ਠੀਕ ਹੈ, ਚੰਗਾ ਠੀਕ।
ਹੁਣ ਨਹੀਂ ਆਉਂਦੀਆਂ।
ਉਹ ਮਾਰ ਮਾਰ ਪੈਂਦੀ ਹੈ ਮੈਂ ਕਿਹਾ ਮੰਨ ਜਾ,
ਓਏ ਮਾਰੀ ਤਕੜੀ ਸਭ ਵਿਕਦੀ ਆ। ਨਾ
ਹੁਣ ਨਹੀਂ ਮੋੜਦੇ ਸੀ, ਪਾ ਲੈ।
ਉਹ ਨਹੀਂ
ਹੁਣ ਨਹੀਂ ਆਉਂਦੀ, ਹੁਣ
ਚੰਗੇ ਮਾੜੇ ਵਿੱਚ ਹੀ ਆ।
ਮਾਰ ਪੈਂਦੀ ਉਹ
ਠੀਕ ਹੈ।
ਠੀਕ ਆ, ਠੀਕ
ਨਹੀਂ, ਮੈਂ ਕਿਹਾ ਯਾਰ
ਓ ਮੰਨਿਆ ਕਰ
ਠੀਕ ਆ।
ਨਹੀਂ
ਜਮਾ ਜਾਇਜ਼ ਆ,
ਨਾ, ਪੰਚਾਇਤੀ ਮੰਨਿਆ ਕਰ।
ਮੰਨ ਜਾਂਦਾ, ਮੰਨਣ ਉਹ ਨਹੀਂ ਜਾਇਜ਼, ਮੈਨੂੰ
ਨਹੀਂ
ਜਮਾ ਜਾਇਜ਼ ਫੇਰ ਬਾਅਦ ਵੇਚਦੇ
ਮਾਰ ਪੈਂਦੀ, ਮੈਂ ਮੋੜਦਾ ਨਹੀਂ ਤੁਹਾਡਾ ਹੱਥ ਨਹੀਂ ਹੁੰਦੀਆਂ ਨਾ ਹੁਣ ਚੱਲ ਫਿਰ ਆਪਾਂ ਨੂੰ ਕਿਹੜਾ ਆਪਣੇ ਕਿਹੜਾ ਘਰੋਂ ਕੱਢੀਆਂ ਇਹ
ਹੁਣ ਨਹੀਂ ਹੁੰਦੀਆਂ, ਫਿਰ ਉੱਥੇ ਨਹੀਂ ਹੁੰਦੀਆਂ, ਹੁਣ ਨਹੀਂ ਹੁੰਦੀਆਂ।
ਖੁੱਲਾ ਹੈ, ਘਰੋਂ ਕਿਹਦੀਆਂ ਕੱਢੀਆਂ ਹੁੰਦੀਆਂ।
ਗੱਲ ਸਹੀ ਹੈ ਫਿਰ। ਨਹੀਂ ਬਾਈ ਯਾਰ ਮੈਨੂੰ
ਛੱਡ
ਉਰੇ ਆਓ,
ਹਾਂ
ਜਾਂ ਸਭ ਦੀ ਪੰਚਾਇਤ ਦੀ ਮੰਨ ਜਾ,
ਉਰੇ ਤਾਂ ਆਜੋ ਯਾਰ, ਆਏ ਨਾ ਭੱਜਿਆ ਕਰੋ।
ਓਏ ਆ ਜਾ ਯਾਰ, ਕਿਉਂ ਉੜਦੇ ਹੋ?
ਐ ਨਹੀਂ ਕਰਦੇ ਹੁੰਦੇ।
ਉਹ ਖੜ ਜਾ, ਨਿਬੜ ਗਈਆਂ ਬਸ।
ਉਹ ਨਹੀਂ ਹੋਣਗਾ ਰਾਜੂ, ਮੈਨੂੰ ਪਤਾ, ਮੈਨੂੰ ਯਕੀਨ, ਮੈਂ ਤੁਹਾਡੇ ਕੋਲੇ ਨਹੀਂ, ਮੈਨੂੰ ਪਤਾ ਦੋ ਬੱਕਰੀ ਮਾਰ ਪਾਈ ਜਾਣਾ, ਮੈਨੂੰ ਉੱਥੇ ਵੀ ਨਹੀਂ ਆਉਂਦੀਆਂ। ਪੂਰੇ ਪੂਰੇ ਤਾਂ ਕਰਨ ਪਈ ਤਾਂ ਫਿਰ ਦੇ।
ਨਹੀਂ
ਸੁੰਦਰ ਐਂ ਕਰਦੇ ਜਿਵੇਂ ਕਦੇ ਬੱਕਰੀਆਂ ਲਈਆਂ ਨਹੀਂ ਬਾਈ ਕੋਲ ਯਾਰ।
ਉਹ ਆਹੋ ਯਾਰ ਫਿਰ ਮੈਨੂੰ ਹਾਂ ਤਾਂ ਗੱਲ
ਯਾਰ ਇਹ ਵੀ ਬੰਦੇ ਆਪਦੇ ਹੀ ਆ ਯਾਰ।
ਓਏ ਉਹਨਾਂ ਨੇ ਮੇਰੀ ਵੀ ਨਹੀਂ,
ਉਹ ਮੈਨੂੰ ਮਾਰ ਪਈ ਠੀਕ ਹੈ, ਮੈਂ
ਖਰਚਾ ਇਹਨਾਂ ਨੂੰ।
ਮੈਂ ਦੀ ਪੁੱਛ ਵੀ ਨਹੀਂ ਕਰੀ ਵਿਚਾਰਿਆਂ ਦੀ,
ਤੂੰ ਫਿਰ ਹਾਂ
ਤੂੰ ਮੇਰੇ ਕਰੀ ਪੁੱਛ ਕੇ ਤੂੰ
ਆ ਤੇ ਕੀ ਯਾਰ ਜ਼ਮੀਨ ਖਰੀਦਣ ਲੱਗੇ ਆ ਵੀਰੇ, ਇਹ ਬੱਕਰੀਆਂ ਹੈਗੀਆਂ ਯਾਰ।
ਹਾਂ ਗੱਲ ਸਹੀ ਆ, ਬੱਕਰੀਆਂ ਹੀ ਆ
ਤੁਹਾਡੀ ਘਰ ਦੀਆਂ ਸਾਡੀ ਆਣ ਜਾਣ ਵਾਲੇ ਬਣੇ ਰਹਿੰਦੇ ਯਾਰ, ਮੈਨੂੰ ਪਤਾ ਹੈ।
ਉਹਦਾ ਖਰਚਾ ਬਹੁਤ
ਵੀਰੇ ਤੇਰੇ ਮੂੰਹ ਨੂੰ ਯਕੀਨ ਕਰੀ, ਮੈਂ ਇਸ ਪਾ ਬੱਕਰੀ ਵੇਚੀ ਨਹੀਂ ਕਿਤੇ, ਜਿਹੜੇ ਅੱਜ ਹੈਗੇ ਤੁਹਾਨੂੰ ਅੱਜ ਰਾਹ ਦੇ ਤਾਂ ਭਰਾ ਕਰਕੇ ਤੈਨੂੰ ਕਿਹਾ ਸੀ ਭਰਾ ਕਰ।
ਅੱਜ ਵੇਚਦੇ ਬਈ ਭਰਾ ਤੇਰਾ ਮੈਂ ਅੱਜ ਵੇਚਦੇ। ਹਾਂ
ਹਾਂ
ਓਏ ਐ ਕਿਵੇਂ ਪਾ ਦਿਆਂ ਯਾਰ,
ਨਹੀਂ ਪੈਂਦਾ, ਨਹੀਂ ਪੈਂਦਾ ਬਈ,
ਨਹੀਂ ਰਹਿਣ ਦੇ ਫਿਰ, ਰਹਿਣ ਦੇ ਫਿਰ
ਬੱਕਰੀਆਂ ਨਹੀਂ ਪੈਂਦਾ। ਕੀ ਕਿਹਾ ਸੀ ਤੁਹਾਨੂੰ? ਤਿੰਨ ਬੱਕਰੀਆਂ ਕੀ ਕਿਹਾ ਸੀ ਤੁਸੀਂ? ਪੰਜਾਂ ਦਾ ਉਹੀ ਰੇਟ ਕਰਤਾ।
ਹਾਂ ਉਹ ਉਦੋਂ ਵੀ ਚੰਗੀ ਆ ਪੱਠ, ਅੱਠਾਂ ਉਦੋਂ ਵੀ ਚੰਗੀਆਂ ਮੈਨੂੰ ਪਤਾ।
ਪੰਜਾਂ ਦਾ ਵਿਚਾਰੇ ਉਹ ਮੰਨ ਗਏ ਬੰਦੇ। ਹਾਂ
17.5 ਅਸੀਂ ਤਿੰਨ ਬੱਕਰੀਆਂ ਲਾ
ਚੰਗਾ ਠੀਕ ਆ
ਹਾਂ,
ਤਿੰਨਾਂ ਨੇ
ਹੁਣ ਤਾਂ ਯਾਰ, ਠੀਕ ਆ ਹੁਣ ਨਹੀਂ, ਠੀਕ ਆ, ਮੈਂ ਕਹਿਨੂੰ ਕਹੀ ਜਾਂਦਾ ਠੀਕ ਆ,
ਕੇ ਫੇਰ ਵੀ ਦੇਖੋ ਕਿਹੜੀ ਸਾਡੀ ਚੱਲਦੀ ਆ। ਪੰਜ ਬੱਕਰੇ ਲਾ ਕੇ 18। ਉਹੀ ਤਾਂ ਮੈਂ ਕਹੀ ਜਾਂਦਾ, ਮੈਂ ਠੀਕ ਆ ਬਾਈ।
ਨਹੀਂ, ਠੀਕ ਹੈ ਤੇਰਾ, ਦੇਖੋ ਤੁਹਾਨੂੰ ਮੈਨੂੰ
ਮੰਨ ਗੱਲ।
ਪੈਸੇ ਬਹੁਤ ਬਣਦੇ ਨੇ।
ਹਾਂ
ਬਣਦੇ ਫਿਰ ਚੀਜ਼ਾਂ ਦੇ
ਇਕੱਠੇ ਦੇ ਦੇ ਵੀ ਇੱਕ ਬੱਕਰੀ ਦੇ ਦੋ
ਸੰਭਾਲ ਲਓ
ਬਣਨਗੇ,
ਬੱਕਰੀ ਦੇ।
ਲੋਕਾਂ।
ਚੀਜ਼ਾਂ ਦੇ ਬਣਨਗੇ ਪੈਸੇ, ਪਸ਼ੂਆਂ ਦੇ ਬਣਨਗੇ ਪੈਸੇ ਤਾਂ।
ਚੱਲ ਇੱਕ ਬੱਕਰੀ ਕਰ ਲੈ, 20,000 ਹੋ ਗਿਆ ਚੱਲ।
ਉਹ ਯਾਰ ਇੱਕ ਨਾ ਕਾਹਨੂੰ ਪੰਗਾ ਬਣਾ ਹੋਰ।
ਕਰ ਕਰ 20 ਹੋ ਗਿਆ ਦੇਵਾਂਗੇ ਚੱਲ।
ਜਾਂ ਇੱਕ ਦੇ ਇੱਕੇ ਦੇ ਲਾਲ
ਕਿਹੜੀ
ਲਾਲ ਦੇ ਚੱਲ, 20 ਹੋ ਗਿਆ।
ਵੱਡੀ ਸੂਈ
ਲਾਲ ਕੱਢ ਦੇ 20 ਜਾਂਦੇ।
ਨਾਲ ਦੇ ਬਈ ਦਊਂਗਾ 35,000
ਹੋ ਗਿਆ 20।
ਹਾਏ ਹਾਏ।
ਫੇਰ ਐ ਨਾਲ ਮੇਰੇ ਗੱਲ ਨਾਲ
ਤੇ ਫਿਰ
ਸੌਦਾ ਹਟਾ ਦਈਏ ਫਿਰ ਇਹ ਬਾਈ ਪਿੱਛੇ।
ਨਾਲ ਬੇਟਾ ਹੀ
ਜੇ ਕੱਲੀ 35,000 ਦੀ ਲੈ ਜਾਓ,
ਨਾਲ ਬੇਟਾ ਹੀ ਨਾਲ
ਐਨੀ ਅੜੀ ਯਾਰ, ਓਏ ਇੰਨੀ ਅੜੀ,
35,000 ਦੀ ਮੈਨੂੰ ਪਤਾ।
ਚੀਜ਼ ਦੇ ਪੈਸੇ ਅਸੀਂ ਵੀ ਭਰ ਦਾਂਗੇ ਯਾਰ।
ਮੈਂ ਚੀਜ਼ ਦਾ ਪਰ ਚੀਜ਼ ਮੇਰੇ ਵੀ ਖਰੀਦੀ
ਫੇਰ
ਤੇਰਾ ਮਾੜਾ ਤਕੜਾ ਮਾਲ ਵੇਚ ਰਹੇ ਅਸੀਂ ਸਾਰਾ
ਵੀਰੇ, ਕੱਲੀ ਉਹ ਹਟਾਈ ਤੁਰੀ ਆਉਂਦੀ ਆ ਮੈਨੂੰ। ਉਹ ਮਾਲ ਦਾ
ਨਾਲ 2 ਰੁਪਏ ਨਾਲੇ 2
ਕਮਾਲ ਕਰਦੇ ਯਾਰ, ਜਮੀ ਨਹੀਂ ਮੰਨੀ।
ਉਹਨਾਂ ਉਹਨਾਂ ਮੰਨੀ ਵੀ ਸੋਚਦਾ ਮਾੜਾ ਦੂਰੋਂ
ਰੁਪਏ ਇਕੱਠੇ ਬਣਨ ਲੱਗੇ, ਇਕੱਠਾ ਹੋਰ
ਹਾਂ,
ਆਇਆ।
ਨਾਲ ਲਈ,
ਉਹ ਜਲਦੀ ਮੈਂ ਵੀ ਉਹਨਾਂ
ਉਹਨਾਂ ਕਰੀ ਵੀ ਸੋਚ,
ਹੋਰ ਨਾ ਇਕੱਠੇ ਲਈ ਸਾਡੇ
ਕਰਕੇ ਸੋਚ ਕੇ ਆਪਾਂ
ਉਹ ਪਰਦੇਸੀ ਨੇ
ਹੁਣ ਲਾਲ। ਗੱਲ ਸੁਣੋ ਮੇਰੀ, ਕਿੱਥੋਂ ਆਏ ਵੀਰੇ?
ਉਹ ਪਰਦੇਸੀ ਕਰਕੇ ਕਿਹਾ ਪਰਦੇਸੀ।
ਗੱਲ ਸੁਣੋ ਮੇਰੀ, 10,000 ਰੁਪਏ ਚ ਗੱਡੀ ਆਈ ਹੈ, ਸੁਣੋ,
ਹੈ।
ਉਹ ਤਾਂ ਆ ਗਈ ਬਾਈ ਦੱਸ,
ਰਾਹ ਦਾ ਖਰਚਾ ਵੀ ਹੈਗਾ,
ਉਹ ਤਾਂ ਕਿੱਥੇ ਗਈ?
ਉਹ ਤਾਂ ਹੁਣ ਨਾਲ ਆਉਂਗੇ ਤਾਂ ਵੀ ਆ ਗਈ
ਅਸੀਂ
ਆ ਲੜ
ਗੱਡੀ,
ਬਾਈ ਨੂੰ ਵੀ 2 ਰੁਪਏ ਦੇਣੇ ਨੇ।
ਬੁੱਢੀ।
ਇਹ ਪੂਰਾ ਸਿੱਧੀ ਦੀ
ਉਹ ਤਾਂ ਆ ਗਈ।
ਆ ਖੜਾ ਮੈਂ ਤੇਰੇ ਕਢਾ
ਉਹੀ ਹੈ, ਇਹ ਉਹੀ ਹੈ।
ਮੈਂ ਮੈਨੂੰ ਪੂਰਾ ਕਰ ਦੂੰ ਮੈਂ ਤੇਰਾ ਅੱਖਾਂ ਨਹੀਂ ਵੀਰ, ਮੈਂ ਸੌ ਤੇਰਾ ਅੱਖਾਂ ਨਹੀਂ ਸੀ ਮੋੜਦਾ।
ਹਾਂ ਹਾਂ, ਗੱਡੀ ਹੈ।
ਹੋਰ ਦੱਸ, ਮੇਰੇ ਪੂਰੇ ਕਰ ਦੂੰ ਮੈਂ ਤੇਰਾ ਅੱਖਾਂ ਨਹੀਂ ਸੀ ਮੋੜਦਾ, ਪੂਰੇ ਹੀ ਕਰ ਦਿੰਦੇ ਆਪਣੇ।
ਵੀ ਹੈਗੇ, ਬਾਈ ਨੂੰ ਦੇਵਾਂਗੇ ਅਸੀਂ ਵੀ ਯਾਰ, ਬਈ ਇਹਦੇ ਕੀ ਸ਼ਰਮ ਹੈਗੀ ਵਿਚਾਰੇ ਇਹਨੂੰ ਮਜ਼ਦੂਰੀ ਦੇਵਾਂਗੇ।
ਹੁਣ ਮੈਨੂੰ ਡਾਉਂਦੇ ਬੱਕਰੀਆਂ, ਜੇ ਪੂਰਾ ਕਰ ਮੈਂ ਥੋੜਾ ਤੇਰਾ ਅੱਖਾਂ ਨਾ ਇਹਦਾ ਮੋੜਦਾ ਨਾ ਤੇਰਾ।
ਹਾਂ
ਹੁਣ ਤੂੰ ਟੱਕਰਦਾ ਹੈ।
ਖੜ ਜਾ ਯਾਰ, ਇੱਕ ਮਿੰਟ ਸੁਣ, ਇਹ ਕਿੰਨੀਆਂ ਆਪਣੀਆਂ ਬੱਕਰੀਆਂ?
ਨਹੀਂ,
ਪੰਜ
ਪੰਜ ਹੀ ਆ,
ਪੰਜ ਪੰਜ ਆਈ
ਲਾਂਗ ਲਾਂਗ ਪਰ ਬਸ।
ਪੰਜ ਪਸ਼ੂ ਆ ਯਾਰ, ਪੰਜੇ ਬੱਕਰੀਆਂ।
ਅਰੇ ਹਾਂ ਕਸਮ ਨਿਕਲ ਗਈ।
ਅਗਲੇ ਨਨਕਾਰੇ।
ਉਹ ਜੋੜ ਸੌ ਪਾਈ ਨਾ ਲਾਂਗ ਸੌ, ਅਸੀਂ ਸਾਰੇ ਲਾਂਗਾ ਵਾਲੇ ਜੋੜ ਵਾਲੇ ਆ, ਅਸੀਂ
ਆ
ਹਾਂ, ਉਹ ਸਾਰਾ ਦਿਨ ਲਾਂਗਾਂ ਵਾਲੇ ਨੇ,
ਰਾਤ ਦਿਨ ਇਹਨਾਂ ਧੱਕੇ ਖਾਂਦੇ ਆ।
ਸਹੀ ਗੱਲ ਆਪਾਂ ਸਾਰੇ
ਲਾਂਗਾਂ ਵਾਲੇ ਵੀ ਨੇ, ਡਾਂਗਾਂ ਵਾਲੇ ਵੀ ਨੇ। ਹਾਂ, ਡਾਂਗਾਂ ਵਾਲੇ ਵੀ ਨੇ।
ਯਾਰ ਪ੍ਰਧਾਨ ਬੋਲਦਾ ਵਾ, ਜਾ ਪਾ ਦੇ ਲਾਂਗ, ਕੋਈ ਗੱਲ ਨਹੀਂ, 100 ਰੁਪਏ ਕੋਣ ਜਾ 100 ਰੁਪਏ ਪਾ ਦੇ
ਯਾਰ ਸਾਡੇ ਦੀ ਹੋ ਗਈਆਂ ਬਸ 100 100 ਰੁਪਏ ਪਾ ਦੇ ਬੱਕਰੇ ਮਗਰ 18.5 ਦੀਆਂ।
ਕਿੰਨੇ ਦਾ?
18.5।
ਹੋਰ ਯਾਰ
18.5 ਦੀ ਕਾ
ਓਏ 100 100 ਪਾਤਾ 18,100 100 ਦੀਆਂ।
100 ਪਾਇਆ, ਹੋਰ 500 ਪਾਉਂਗਾ
ਉਹ 500 ਗਿਆ ਫਿਰ ਹੋਰ 500
ਓਏ 18,100 100 ਦੀਆਂ।
ਸਾਰਿਆਂ ਤੇ ਗਿਣੂਗਾ,
18,000।
ਸਾਰਿਆਂ ਤੇ ਨਾ ਗਲਤ ਨਾ ਕੰਮ ਕਰ।
ਤੈਨੂੰ ਨਹੀਂ ਪਤਾ। ਖੜ ਜਾ ਤੂੰ।
ਨਾ ਨਾ ਨਾ।
500 ਰੁਪਇਆ ਹੋਰ ਹੈ।
18,100 100।
ਹਾਂ,
18 5 90।
ਹਾਂ ਹਾਂ ਉਹੀ ਕਿਹਾ 500 ਕਿਹਾ।
ਹਾਂ
ਉਹ ਖੜ ਜਾ ਯਾਰ, ਤੈਨੂੰ ਨਹੀਂ ਪਤਾ। 18 5 90, 90,000 ਬਣਦਾ ਹੈ।
ਹਾਂ
90,500 ਦੀਆਂ ਐ ਬਣਦਾ ਹੈ।
ਹਾਂ, 90,500 ਦੀਆਂ ਹੋਈਆਂ ਨੇ ਇਹ।
18.5 ਤੋਂ
ਨਹੀਂ,
100 100 ਪਾਇਆ ਮੈਂ।
ਉਹ 100 100 ਹੀ
ਐ ਨਹੀਂ ਨਾ।
100 100 ਹੀ ਪਾਇਆ,
100 ਉਹਨਾਂ ਦਾ ਫਿਰ ਰਹਿਣ ਦੇ।
500 ਗਿਆ ਪੰਜਾਂ ਮਗਰ 500
100 100 ਹੀ ਪਾਇਆ, 100 100 ਹੀ ਪਾਇਆ।
100 100 ਨਹੀਂ, 100 ਵਾਲੇ ਦਾ ਫਿਰ ਫਿਰ ਫਿਰ
ਭੱਜ ਜਾ ਉਧਰ, ਭੱਜ ਜਾ, ਖੇਤਾਂ 'ਚ ਉੱਡ ਜਾ। ਓਏ ਖੇਤੀ ਖੇਤੀ ਉੱਡ ਜਾ, ਤੇਰੀ ਵੀਡੀਓ ਬਣਾਈਏ ਵੀ ਉੱਡ ਗਿਆ ਬੰਦਾ।
ਫਿਰ
ਕੀ ਜਾਨਾ?
ਹੈ ਕਰਦਾ ਕੀ ਆ ਤੂੰ?
ਮੈਨੇ ਖਰੀਦਣਾ ਮੇਰੇ ਉਹ ਕਰ
ਨਹੀਂ ਬਾ, ਕੋਈ ਗੱਲ ਨਹੀਂ ਹੁਣ। ਉਹ ਯਾਰ ਗੱਲ ਤੋਂ 90 ਬਣਦਾ, 500 ਤੇ 91 ਦੀਆਂ ਪਾ ਯਾਰ।
ਪਾ ਯਾਰ, ਫੜਾ ਫੜ।
ਫੜ, ਅਗਲੇ ਨੂੰ ਵੀ ਨਾ ਮਾਰੋ, ਅਗਲੇ ਨੂੰ ਵੀ ਨਾ ਮਾਰੋ।
ਓਏ ਖੜ ਜਾ, 200 ਉੱਤੇ ਹੋ ਗਈਆਂ, 18 18 ਤੋਂ ਨਿਬੜ ਗਿਆ।
ਓਏ ਨਹੀਂ, ਸੋਨਾ ਨਹੀਂ, ਉਹ ਨਹੀਂ,
ਓਏ ਹੁਣ ਨਹੀਂ, ਹੁਣ ਨਹੀਂ, ਓਏ
ਅੱਛਾ ਬੜਾ ਇੰਨਾ ਜ਼ੋਰ ਲਾਈ ਨਾ ਯਾਰ।
ਉਹ ਜੋਰ ਨਹੀਂ
ਹੋਰ
ਬਾਈ ਨਿਬੜ ਗਿਆ,
ਪਤਾ।
ਯਾਰ ਤੂੰ ਮੰਨਦਾ ਨਹੀਂ, ਨਹੀਂ ਮੰਨਦਾ।
ਹੁਣ ਤਾਂ ਨਿਬੜ ਗਈਆਂ। ਹੁਣ ਨਹੀਂ, ਹੁਣ ਨਹੀਂ ਨਾ, ਹੁਣ ਨਹੀਂ ਹੋ ਜਾਂਦੇ।
ਬਸ ਕਰੋ।
ਮੈਂ ਭੱਜਣਗੇ,
ਇੰਨੇ ਬੰਦੇ ਤੇਰੀ ਮਿਹਨਤ ਕਰੀ ਜਾਂਦੇ ਆ।
ਮੇਰੀ ਗੱਲ ਸੁਣ, ਨਹੀਂ ਭੱਜ ਜਾਣ ਦੇ,
ਭੱਜਣਗੇ, ਭੱਜਣਗੇ, ਭੱਜਣਗੇ,
ਕੋਈ ਨਾ ਇੰਨੇ ਬੰਦੇ ਮਿਹਨਤ
ਨਹੀਂ ਭੱਜ ਜਾਣ ਦੇ, ਲੈ ਨਹੀਂ, ਪਸ਼ੂ ਚੰਗੇ ਆ ਬਈ,
ਨਾ ਨਹੀਂ,
ਯਾਰ ਨਾ ਭਜਾ ਭਾਈ ਕੇ।
ਭੱਜਣਗੇ, ਭੱਜਣਗੇ।
ਭੱਜ ਜਾਣ ਦੇ, ਕੋਈ ਨਾ ਭੱਜ ਜਾਣ, ਨਹੀਂ ਨਾਰਾਜ਼ ਨਹੀਂ।
ਦੇਖ ਲੈ ਪੰਜ ਵਜੇ ਨਾਰਾਜ਼ ਕਰਦਾ ਤੂੰ
200 ਉੱਤੇ,
ਇਹ 200 ਵਾਲਾ ਨਾਲ ਗੱਲ ਕਰੂ ਤੂੰ, ਕੋਈ ਨਾ ਫਿਰ ਯਾਰ,
ਨਿੱਤ ਮਾਲ ਵੇਚਦੀ ਤੇਰਾ ਯਾਰ। ਹਾਂ ਕਿਤੇ ਵੱਧ ਘੱਟ ਵੀ ਵੇਚ।
ਲੱਖ ਭਈਆ,
18,200 ਉੱਤੇ।
ਇਹ ਜਾਣੇ 19 19,000 ਨੂੰ ਲੈ ਜਾ ਯਾਰ, ਹੋਰ ਦੱਸ ਭੈਣ
ਲੱਖ ਹੋ ਆ ਜਾ।
ਬਸ ਹੁਣ ਤਾਂ ਧੱਕਾ ਤੇਰਾ, ਇਹਦਾ ਧੱਕਾ ਸ਼ਿਕਾਰ ਤੇਰਾ।
800 ਦਾ ਫਰਕ ਹੀ ਰਹਿ ਗਿਆ ਫਿਰ ਤੇਰੇ ਹਿਸਾਬ ਨਾਲ ਕਿੰਨਾ ਕੁ ਰਹਿ ਗਿਆ?
ਧੱਕਾ ਹੈ,
ਆ ਜਾਓ।
ਰਹਿਣ ਰਹਿਣ ਦੇ।
ਮੇਰਾ ਧੱਕਾ ਹੈ, ਸ਼ਿੰਗਾਰ ਧੱਕਾ ਕਰਦਾ ਹੁਣ ਤੂੰ।
ਇਹ ਕਿਸ ਵੇਲੇ ਕੰਮ ਨਹੀਂ ਕਰਨ ਲੱਗੇ,
ਮੇਰਾ ਧੱਕਾ ਹੈ।
ਨਹੀਂ ਕੋਈ ਤਾਂ ਸਮੇਂ ਮੈਨੂੰ ਪਤਾ
ਕਿਸ ਵਕਤ ਨਹੀਂ ਕੰਮ ਕਰਨ ਲੱਗੇ?
ਚਲਾ ਬਈ
ਮੈਨੂੰ ਉਹ
ਉਹ ਫਿਰ ਇਕੱਠਾ ਮਾਲ ਵਿਕੇ ਨਾ ਭਈਆ, 500 ਰੁਪਏ ਘੱਟ ਬਣ ਕੇ
ਨਾ।
ਰੋਕਦੀ ਮੈਨੂੰ।
ਬਣਾ
ਬੋਲਦੀ ਆ।
ਮਾੜੀਆਂ ਤਾਂ ਕਰੀਆਂ ਪੰਚਾਇਤ ਦੀਆਂ
ਕਾਲੇ ਤੇਰੇ ਅੱਖ ਵੀ ਨੀ ਲੱਗਦੇ।
ਖੜ, ਉਹ ਖੜ ਜਾਵੇ ਤੇਰੇ ਕੋਲ, ਉਰੇ ਖੜ ਜਾ।
ਮੰਨ ਲੈ ਪੰਚਾਇਤ ਦੀ।
ਉਹ ਨਾ ਭਾਈ
ਬਸ
ਉਹ ਵੀ ਚਰਚ ਦੇ।
ਨਹੀਂ, ਫਿਰ ਰਹਿਣ ਦਿਓ ਆ ਬਸ।
ਮੇਰਾ ਖੜ ਜਾ ਯਾਰ, ਖੜ ਜਾ ਯਾਰ। 1 2 3 ਮੋੜੂ ਮਰਾਊ ਤੇ ਮਠਿਆਈ ਖਾਊ, ਮੱਥੇ ਨਾਲ ਲਾ ਲਾ ਹੁਣ।
ਇੱਧਰ ਮੂੰਹ ਕਰ ਲਾ। ਹਾਂ
ਹੁਣ ਇਸ ਤੋਂ ਬਾਅਦ ਪੰਜ ਪੈਸੇ ਨਹੀਂ ਪੈਣੇ, ਇਹਨਾਂ ਨੂੰ ਨਹੀਂ ਮਾਰਨਾ,
ਨਾ ਨਾ
ਹਾਂ,
ਠੀਕ ਹੈ?
200।
ਬਹੁਤ ਜ਼ੋਰ ਲਵਾਤਾ।
18 5 90 ਬਣਦਾ, ਅਸੀਂ ਤੁਹਾਨੂੰ 91 ਕਹਿਤਾ, 91.5 ਦੀਆਂ। ਚੱਲ ਦਫਾ ਹੋ ਬਾਬਾ ਹੁਣ ਉਹ ਪੰਜ ਪੈਸੇ ਨਹੀਂ ਦੇਣੇ।
ਤੁਹਾਡੇ ਕੰਮ 100 100 ਨਾਲ ਸੌਦੇ 100 100 ਨਾਲ ਸੌਦੇ ਹੁੰਦੇ ਆ ਯਾਰ।
ਫੜ ਲਓ ਬੱਕਰੀਆਂ, ਪਾਓ ਯਾਰ, ਚੱਕੋ ਬੱਕਰੀਆਂ ਲਗਾਓ।
ਉਹ ਨਿਬੜ ਜਾ।
ਘੰਟਾ ਹੋ ਗਿਆ, 2 ਘੰਟੇ ਸੌਦੇ ਵਿੱਚ ਦੱਸ ਚੱਲੀ ਜਾਂਦਾ।
ਆਓ।
100 100 ਪਿੱਛੇ ਪਤੰਦਰੋਂ ਕਰੀ ਜਾਂਦੇ।
ਉਹ ਪੱਕਾ ਕੋ ਮਾਰੋ ਤੇਰਾ
ਉਹ ਚੁੱਪ ਕਰਿਆ ਕਰੋ।
ਹੋਰ
ਉਹ ਬਸ ਬਸ ਪੱਕਾ ਕੋ ਮਾਰ ਲੱਭੂ ਕੇ ਵੀ
ਆਏ ਆਏ
ਨਾ ਨਾ ਕਰ ਦੋ ਪੇਮੈਂਟ ਕਰ ਦੋ, ਬੱਕਰੀਆਂ ਲਾ ਲਓ ਆਪਦੇ ਕੋਲ।
ਨਹੀਂ ਹਜ਼ਾਰ ਆ ਕਿੰਨੇ ਹਜ਼ਾਰ ਦੀ
ਸਾਰਾ ਥੋੜਾ 500।
ਬਸ ਆਈ ਵਾਲਾ ਫੜ ਲਾ, ਉੱਥੇ ਸ਼ਾਮੇ ਆ ਜਾ।
500 ਸਾਈ
ਨਾ ਲਿਖਾ ਦਿਓ ਸਕੇ।
2500 ਦਾ ਨਾ 2500 ਦਾ ਇਹ।
ਕਿਵੇਂ ਡਰੂਗਾ 2500 ਤੋਂ?
2500 ਕਿਹੜਾ ਭਾਣ ਦੇਣੀ ਆ ਮੈਂ ਤੁਹਾਨੂੰ?
ਚੱਲ ਚੱਲ ਚੱਲ, ਚੁੱਪ ਕਰ, ਖੜ ਜਾ ਹੁਣ ਵਿਕ ਜਾ।
2500 ਕਾਹਦਾ ਓਏ? 100 100 ਤੁਸੀਂ ਵੀ 100 100 ਤੁਹਾਨੂੰ ਮੈਂ ਦੇਊਂਗਾ, ਜਿਵੇਂ 100 100 ਵਧਾਉਂਦੇ ਹੋ।
ਪੂਰੀ ਆ ਤੀ।
ਆਹੋ, 500 ਰੁਪਇਆ ਦੇ।
ਨਹੀਂ ਉਹਨਾਂ ਦੇ
ਤੈਨੂੰ ਮੈਂ ਛੱਡਦਾ ਗੱਲ ਕਰ।
ਉਹ ਪਰ ਆਹੋ, ਪੰਜ ਪੰਜ ਜਿਵੇਂ 100 100 ਵਧੇ, 100 100 ਤੁਹਾਨੂੰ
ਗਰੀਬ ਆਦਮੀਆਂ ਦੇ ਪੈਸੇ ਨੇ ਵਿਚਾਰਿਆਂ ਦੇ। ਤੇ ਆ ਬਈ ਉਹ ਕਿੱਥੇ ਹੈ?
ਆ ਕੋਈ ਨਹੀਂ ਇੱਧਰ ਦੇ ਬੰਦੇ
ਪੈਸੇ ਲੈਣਾ
ਕਿੱਥੇ ਆ ਜਾ ਉਰੇ।
ਪੈਸੇ ਤਾਂ ਇੱਧਰ ਹੀ ਆ ਕੈਸ਼ੀਅਰ ਤਾਂ ਉਹ ਪੈਸੇ ਮੈਂ ਨਹੀਂ ਗਿਣਦਾ ਹੈਗਾ ਇੱਥੇ ਹੀ।
ਕਿੱਥੇ ਹੈਗਾ? ਹੈ ਨਹੀਂ ਉਹ।
ਆ ਤੀ।
ਇਧਰ ਆਤੇ ਆ।
ਇਹ ਕੈਸ਼ੀਅਰ ਹੈ, ਇਹ ਹੈ ਕੈਸ਼ੀਅਰ।
ਆਹ ਦੇਖ ਖੜਾ ਕੋਲੇ, ਆਹ ਦੇਖ, ਆਹ ਦੇਖ, ਇਹੀ ਆ ਕੈਸ਼ੀਅਰ।
ਆਹੋ, ਕੈਸ਼ੀਅਰ ਆ ਇਹ।
ਉਰੇ ਤਾਂ ਆ ਜਾ,
ਓਏ ਆਹ ਦੇ ਕੋੜੇ ਖੜਾ ਤੇਰੇ।
ਚੱਲ ਨੇੜੇ ਤਾਂ ਹੋ ਜਾ।
ਪਿੱਛੇ ਹਟਦਾ ਹੈ। ਆ ਚੱਕ,
ਉਹ ਬਣਾ ਲੈ ਵੀਡੀਓ ਤਾਂ ਬਣਾ ਲਾ ਲੈ।
ਸਾਈ ਵਾਲਾ ਵੀ ਦੇ ਦਿਆਂ।
ਸਾਈ ਵਾਲਾ ਦੇਤਾ ਬਾਈ, ਆ ਸਾਈ ਵਾਲਾ ਫੜਾਤਾ ਬਾਈ ਨੂੰ ਵੀਰੇ ਨੂੰ।
1500 ਆ ਗਿਆ। ਕਿੰਨਾ ਰਹਿ ਗਿਆ?
90,000 ਰਹਿ ਗਿਆ।
ਸਾਈ ਵਾਲਾ ਫੜਾਤਾ ਤੈਨੂੰ?
90 ਰਹਿ ਗਿਆ।
ਪਾਣੀ ਪੀ ਲਈਏ, ਚਾਹ ਪੀ ਲਈਏ,
ਹਾਂ ਜੀ, ਆ ਇੱਧਰ ਹੀ ਆ, ਵਿੱਚ ਕਰਤਾ,
ਨਹੀਂ ਨਹੀਂ,
ਬੱਕਰੀ ਖੜੀ ਨੇ।
ਪਾਣੀ ਪੀ ਲਈਏ, ਚਾਹ ਪੀ ਲਈਏ, ਬੱਕਰੀਆਂ ਖੜੀਆਂ ਨੇ।
ਜਿਹੜੀ ਗੱਲ ਆ ਬਾਈ,
ਕੋਈ ਗੱਲ ਨਹੀਂ।
ਕੋਈ ਚੱਕਰ ਨਹੀਂ ਬੱਕਰਾ
ਜਨਾਬ, ਬੱਕਰੀਆਂ ਇਹਦੀਆਂ, ਹੁਣ ਇਹਨੂੰ ਚਾਹ ਪਾਣੀ ਰੋਟੀ ਖਾ ਲੈਣ ਦੇ।
ਕੋਈ ਲੋ
ਸੱਤ ਨਾਗ ਨੇ ਪੰਜੇ ਬੱਕਰੀਆਂ, ਦੋ ਬੱਚੇ।
ਲਿਖਾ ਦਿਓ।
ਬਾਈ ਲਗਾ ਇਹ ਮੰਡੀ ਦਾ ਪਹਿਲਾ ਸੌਦਾ ਹੈ ਨਾ।
ਇਹੋ ਜਿਹਾ ਬੰਦਾ ਨਹੀਂ, ਕੱਲ ਨੂੰ ਲੈ ਜਾਓ ਬੱਕਰੀ। ਹੋਰ ਦੱਸ,
ਉਹ
ਇਹ ਮੰਡੀ ਦਾ
ਇਹੋ ਜਿਹਾ
ਬੱਲੇ ਤੇਰੇ,
ਪਹਿਲਾ ਸੌਦਾ ਪੰਜੇ ਬੱਕਰੀਆਂ ਦਾ।
ਜਗ੍ਹਾ ਨਹੀਂ, ਕੱਲ ਨੂੰ ਲੈ ਜਾਓ ਬੱਕਰੀਆਂ। ਇਹ ਜੇ
ਪੰਜ ਬੱਕਰੀਆਂ ਨਾਲ ਦੋ ਬੱਚੇ ਆ। ਚੱਲ ਖਾ
ਇਹ
ਜੇ 2 ਲੱਖ,
ਪੀ ਲੋ।
ਇੱਕ ਮਿੰਟ, ਇੱਕ ਮਿੰਟ।
ਜੇ ਦੋ, ਮੇਰੀ ਬਾਤ ਸੁਣੇ ਤੇ ਜੇ 2 ਲੱਖ ਰੁਪਇਆ ਦੇਵੇ ਨਾ ਬੱਕਰੀ ਇਹਨਾਂ ਨਾ ਹੋਵੇ,
ਚੁੱਪ।
ਨਹੀਂ ਨਹੀਂ, ਪਤਾ ਉਹ ਤਾਂ ਤੇਰਾ ਪਤਾ ਹੈ।
ਇਹੋ ਜਿਹਾ ਬੰਦਾ ਨਹੀਂ ਮੈਂ।
ਦੋ ਗੱਲਾਂ ਦੀਆਂ ਤਾਂ ਸੁਣ ਲਓ ਆਪਾਂ।
ਬੋਲੋ ਬੋਲੋ ਆਲਮ ਭਾਈ, ਬੋਲੋ ਬੋਲੋ। ਬਈ ਬਿਸਮਿਲ੍ਲਾਹਿਰਰਹਿਮਾਨਿਰਰਹੀਮ।
ਹਾਂ,
ਇਹ ਮੰਡੀ ਦਾ ਪਹਿਲਾ ਸੌਦਾ ਹੈ ਵੀ ਅੱਲਾਹ ਕਰੇ ਇਹ ਮੰਡੀ ਨੂੰ ਰੱਬ ਇੰਨੀ
ਹਾਂਜੀ, ਬਿਲਕੁਲ ਜੀ।
ਕਾਮਯਾਬ ਹੋ ਜੇ।
ਤਰੱਕੀਆਂ ਬਖਸ਼ੇ ਵੀ ਪੂਰੇ ਪਿੰਡਾਂ 'ਚ ਮੰਡੀ ਦਾ ਨਾਂ ਹੋਵੇ,
ਵਾਹ ਵਾਹ ਵਾਹ।
ਹਾਂ,
ਮਾਸ਼ਾਅੱਲਾ, ਇਨਸ਼ਾਅੱਲਾ, ਤਾੜੀਆਂ।
ਆਲੇ ਦੁਆਲੇ ਪੂਰੀ ਇੰਡੀਆ ਦੇ, ਪੂਰੇ ਇੰਡੀਆ ਦਾ ਨਾਂ ਹੋਵੇ। ਮੇਰਾ ਪਿੰਡ 1 STB ਲੱਖੋਵਾਲ ਦੇ, ਮੈਂ ਪਿੰਡ ਦਾ ਪ੍ਰਧਾਨ, ਮੇਰੇ ਭਾਈ ਨਾਲ ਸ਼ੇਰ ਮੁਹੰਮਦ, ਉਹ ਭਤੀਜੇ ਆ ਹੈਦਰਾਬਾਦ ਤੋਂ, ਇੱਕ ਬੰਦਾ ਉਧਰ ਬੈਠਾ ਹੈ।
ਵੈਰੀ ਗੁੱਡ।
ਇਨਸ਼ਾਅੱਲਾ ਹਰ ਮੰਡੀ ਤੇ ਦੋ ਚਾਰ ਪਾਰਟੀਆਂ ਆਪਾਂ ਨਾਲ ਲੈ ਕੇ ਆਵਾਂਗੇ।
ਵਾਹ ਜੀ ਵਾਹ।
ਤੂੰ ਲਹਿਰਾ
ਸਹਿਯੋਗ ਹਾਂ ਧੂੜਕੋਟ ਲਹਿਰਾ,
ਮੰਡੀਆਂ ਚਲਾਵਾਂਗੇ।
ਰਾਮਪੁਰੇ ਜੀ,
ਧੂੜਕੋਟ ਲਹਿਰਾ।
ਹਾਂ,
ਜਿਹੜਾ ਵੀ ਬਾਈ ਵੀਡੀਓ ਵੇਖੀ ਜਾਂਦਾ ਹੈ, ਇਹ ਚੈਨਲ ਨੂੰ ਜਿੰਨੇ ਵੀ ਬਾਈ ਚੈਨਲ ਵੀਡੀਓ ਬਣਾਈ ਨੇ, ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਕਮੈਂਟ ਵੀ ਕਰੋ ਵੀਡੀਓ ਥੱਲੇ, ਠੀਕ ਹੈ?
ਰਾਮਪੁਰੇ ਲਾਗੇ।
ਔਰ ਬਾਈਆਂ ਦਾ ਸਹਿਯੋਗ ਕਰੋ। ਮੰਡੀ ਵੀ ਬਿਲਕੁਲ ਹਾਈਵੇ ਦੇ ਨਾਲ ਲੱਗ ਰਹੀ ਹੈ, ਸਿਰਫ ਕੋਈ ਕਿੱਲੇ ਦੋ ਕਿੱਲੇ ਦੀ ਵਾਟ ਹੈਗੀ,
ਹਰ ਸੋਮਵਾਰ, ਹਰ ਸੋਮਵਾਰ।
ਹਾਂਜੀ,
ਠੀਕ ਹੈ ਵੀ।
ਤੁਸੀਂ ਕਿੱਥੋਂ ਆਏ ਜੀ?
ਆਪਣਾ ਪਿੰਡ ਹੈ ਲੱਖੋ ਵਾਲੀ,
ਲੱਖੋ ਵਾਲੇ।
ਲੱਖੋ ਵਾਲੀ ਆਪ ਜੀ।
ਬੱਕਰਾ ਕਮੇਟੀ ਦਾ ਪ੍ਰਧਾਨ ਹੈਗਾ ਆਲਮ ਹੁਸੈਨ ਆਪਣਾ ਨਾਮ ਹੋਗਾ, ਤੋਹਫੀ ਗੋਟ ਫਾਰਮ ਆਪਣਾ।
ਬਹੁਤ ਵਧੀਆ। ਆ ਹੁਣ ਤੁਸੀਂ ਇੱਥੇ ਆ ਕੇ ਪੰਜ ਬੱਕਰੀਆਂ ਲੈਤੀਆਂ ਜੀ?
ਹਾਂਜੀ, ਪੰਜ ਬੱਕਰੀ।
ਪੰਜ ਲਈਆਂ, ਪਹਿਲਾ ਸੌਦਾ ਮੰਡੀ ਦਾ ਆਪਣਾ।
ਬਹੁਤ ਵਧੀਆ, ਬਹੁਤ ਵਧੀਆ।
ਉਹ ਮੈਂ ਜਾਣਦਾ ਇਹਨਾਂ ਦਾ ਪਿੰਡ ਜਾ ਕੇ।
ਉਹ ਆਹ, ਉਦੋਂ ਫੜ ਕੇ ਲਈ ਬੱਕਰੀ,
ਬਾਈ ਆਪਣਾ, ਬਾਈ ਆਪਣਾ
ਹਾਂ ਹਾਂ,
ਉਹ ਫੜ ਕੇ ਲਿਆ ਬੱਕਰੀ ਇੱਧਰ।
ਠੀਕ ਹੈ, ਚਲੋ।
ਕੋਕੇ ਦੇ ਵੀ ਜਾ ਕੇ ਮੈਂ ਸੂਏ ਤੇ, ਜਿੱਥੇ ਫਾਰਮ ਹੈ ਕੋਕੇ ਦਾ।
ਬਾਈ ਹੈਗਾ ਸਾਰੇ ਆਪਣੇ ਹੈਗੇ।
ਮਾਲਕ ਸਾਰਾ ਜਾ ਉਹਨਾਂ ਹਾਂ।
ਕੋਕੇ ਦੇ ਆਪਣੇ।